ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਕੱਦ ਬੈੱਡ। ਰੋਕ ਲਓ ਭਰਾ ਇੱਥੇ ਮਾੜਾ ਜਿਹਾ, ਲੇਵਾ ਦਿਖਾ ਦਈਏ। ਲਓ ਜੀ, ਥਣ ਥੁਣ ਬਹੁਤ ਸੋਹਣਾ, ਚਾਰੇ ਥਣ ਇੱਕੋ ਜਿਹਾ। ਇਧਰਲੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜੋਧਪੁਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7828000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਮ ਹਰਿੰਦਰਪਾਲ ਸਿੰਘ ਜੀ, ਪਿੰਡ ਜੋਧਪੁਰ, ਜ਼ਿਲ੍ਹਾ ਬਰਨਾਲਾ।
ਠੀਕ ਆ। ਵੈੜ ਦੀ ਜਾਣਕਾਰੀ ਦਿਓ ਜੀ ਆਪਣੀ ਜੀ ਪਹਿਲਾਂ।
ਵੈੜ ਆਪਣੀ ਦੂਜਾ ਸੂਆ ਸੂੰਦੀ ਹੈ ਜੀ, ਪਹਿਲੇ ਸੂਏ 25 ਲੀਟਰ ਦੁੱਧ ਦਿੱਤਾ ਵਿਆ।
ਠੀਕ ਆ, ਪਹਿਲੇ ਸੂਏ 25 ਲੀਟਰ।
ਹਾਂਜੀ।
ਇਹ ਘਰ ਦੀ ਹੈ ਵੱਛੀ ਆਪਣੀ?
ਘਰ ਦੀ ਵੱਛੀ ਹੈ ਜੀ ਆਪਣੀ।
ਠੀਕ ਆ।
ਹਾਂਜੀ।
ਲੋ ਭਰਾ, ਐਤਕੀ ਦੂਜੇ ਸੂਏ ਹੈ?
ਹਾਂਜੀ ਹਾਂਜੀ।
ਲੋ ਫਾੜੀ ਵਾਲਾ ਲੇਵਾ। ਕਿੰਨੇ ਦਿਨ ਦੱਸਿਆ, ਦੁਬਾਰਾ ਦੱਸਿਓ।
ਦਿਨ ਇਹਦੇ 10 ਰਹਿੰਦੇ ਆ ਜੀ, ਪਹਿਲਾਂ ਵੀ ਸੂ ਸਕਦੀ ਹੈ, 2 ਦਿਨ ਉੱਤੇ ਵੀ ਲੈ ਸਕਦੀ ਹੈ ਜੀ।
10 ਦਿਨ ਰਹਿੰਦੇ ਆ।
ਹਾਂਜੀ ਹਾਂ।
ਠੀਕ ਆ, ਤੋਰ ਦੋ ਭਰਾ। ਲੋ ਜੀ, ਚੰਗਾ ਕੱਦ ਬੈੱਡ ਆ, ਚੰਗੀ ਪਲੀ ਪਲੋਸੀ ਆ ਭਰਾ। ਠੀਕ ਹੈ ਜੀ। ਲੋ ਜੀ। ਲੋ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਕੱਦ ਬੈੱਡ। ਰੋਕ ਲਓ ਭਰਾ ਇੱਥੇ ਮਾੜਾ ਜਿਹਾ, ਲੇਵਾ ਦਿਖਾ ਦਈਏ। ਲੋ ਜੀ, ਥਣ ਥੁਣ ਬਹੁਤ ਸੋਹਣਾ, ਚਾਰੇ ਥਣ ਇੱਕੋ ਜਿਹਾ। ਇਧਰਲੀ ਸਾਈਡ ਚੈੱਕ ਕਰ ਸਕਦੇ ਹੋ ਤੇ ਆਹ ਬੈਕ ਸਾਈਡ ਆ ਭਰਾ। ਲੋ ਜੀ, ਠੀਕ ਹੈ ਜੀ। ਲੈ ਚਲੋ ਭਰਾ, ਮੋੜ ਦਿਓ। ਲੋ ਜੀ, ਪਿੰਡ ਜੋਧਪੁਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਲੋ ਜੀ, ਘਰ ਦੇ ਪਸ਼ੂ ਆ ਬਾਈ ਦੇ, ਕੋਈ ਵਪਾਰ ਦਾ ਕੰਮ ਨਹੀਂ। ਲੋ ਜੀ। ਹਾਂਜੀ ਵੀ ਰੇਟ ਦਾ?
ਰੇਟ ਵੀਰੇ 1.10 ਕਰਦੇ ਆ, ਮਾਣ ਤਾਨ ਕਰ ਦਾਂਗੇ ਵੀਰੇ।
1,10,000। ਠੀਕ ਹੈ ਜੀ।
ਹਾਂਜੀ।
ਹਾਂਜੀ, ਦੂਜੀ ਵੈੜ ਦਾ ਦੱਸੋ ਜੀ।
ਦੂਜੀ ਵੈੜ ਵੀਰੇ ਮਹੀਨੇ ਦੀ ਕੱਚੀ ਪਈ ਹੈ ਜੀ।
ਠੀਕ ਆ।
ਇਹਦਾ ਦੁੱਧ ਦੂਜੇ ਸੂਏ ਦਿੱਤਾ ਪਿਆ 30 ਲੀਟਰ ਜੀ।
ਠੀਕ ਆ।
ਐਤਕੀ 30 ਤੋਂ ਪਲੱਸ ਹੀ ਚੱਲੂ ਜੀ।
ਤੀਜਾ ਸੂਆ ਐਤਕੀ?
ਹਾਂਜੀ, ਤੀਜਾ ਸੂਆ ਸੂਣਾ ਇਹਨੇ ਹੁਣ।
ਇੱਕ ਮਹੀਨੇ ਦੀ ਕੱਚੀ ਹੈ।
ਹਾਂਜੀ ਹਾਂ।
ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ। ਲਓ ਜੀ। ਲਿਆ ਭਰਾ, ਬਸ ਮੋੜ ਲਿਆ। ਲਓ ਜੀ, ਲਓ ਜੀ।
ਚੈੱਕ ਕਰ ਸਕਦੇ ਭਰਾ, ਦੋ ਗਾਵਾਂ ਬਾਈ ਕੋਲ, ਠੀਕ ਹੈ ਜੀ। ਲਓ। ਹਾਂਜੀ ਵੀਰੇ, ਰੇਟ ਇਹਦਾ?
ਇਹਦਾ ਰੇਟ ਵੀਰੇ ਫੋਨ ਤੇ ਕਰ ਲਾਂਗੇ ਕੱਚੀ ਕਰਕੇ।
ਠੀਕ ਆ।
ਜੇ ਕੋਈ ਵੀਰ ਹੁਣ ਖਰੀਦੂ ਫਿਰ ਉਸ ਹਿਸਾਬ ਨਾਲ ਹੋ ਜੂ, ਨਹੀਂ ਫਿਰ ਜੇ ਟਾਈਮ ਤੇ ਖਰੀਦੂ ਕੋਈ ਉਸ ਹਿਸਾਬ ਨਾਲ ਹੋ ਜੂ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਥਾਂ।
ਬਾਕੀ ਦੋਨਾਂ ਦੇ ਸੀਮਨ ਵਧੀਆ ਲੱਗਿਆ ਹੋਇਆ ਗਾ ABS ਵਾਲਿਆਂ ਦਾ।
ਠੀਕ ਆ, ABS ਦਾ ਪਤਾ ਆਪਣਾ ਲਿਖਿਆ ਵਾ?
ਉਹਦੇ ਤਾਂ ਸਟ੍ਰਾਈਕਰ ਬੁੱਲ ਦਾ ਲੱਗਿਆ ਹੋਇਆ ਜੀ।
ਠੀਕ ਆ, ਇਹਦਾ?
ਇਹਦੇ ਨਹੀਂ ਯਾਦ ਹੈਗਾ ਕਿਹੜਾ ਗਾ।
ਉਹ ਲਿਖਿਆ ਮੂੰ ਕਾਪੀ ਤੇ?
ਹਾਂ ਹਾਂ, ਲਿਖ ਕੇ ਦੱਸ ਦਾਂਗੇ।
ਠੀਕ ਆ, ਤੇ ਭਰਾ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.